ਜੋਤ, ਕਿੰਨੀ ਕੁ ਤਿਆਰੀ ਹੋ ਗਈ ਆ?
ਹਾਂਜੀ। ਤਿਆਰੀ ਤੇ ਕਾਫੀ ਸਾਰੀ ਹੋ ਗਈ ਆ, ਥੋੜੀ ਰਹਿ ਗਈ ਹੈ।
ਹੂੰ।
ਇਹ ਆ ਵੀ ਇੱਕ ਵਾਰੀ ਮੈਂ ਕਿਹਾ ਚੱਲ ਰੀਡਿੰਗ ਕਰੀ ਜਾਵਾਂ ਨਾਲ ਨਾਲ। ਕਦੇ ਕਦੇ ਤੇ ਇਦਾਂ ਹੋ ਜਾਂਦਾ ਵਾ ਵੀ ਨਰਵਸ ਜਿਹਾ ਹੀ ਹੋ ਜਾਂਦਾ ਬੰਦਾ, ਤੇ ਜਿੰਨਾ ਕੁ ਯਾਦ ਕੀਤਾ ਹੁੰਦਾ ਉਹ ਵੀ ਭੁੱਲਣ ਪੈ ਜਾਂਦਾ ਆ।
ਹੂੰ।
ਸੋ ਮੈਂ ਹੁਣ ਇਸ ਵਾਰੀ ਨਾ ਕੋਈ ਕਮੀ ਪੇਸ਼ੀ ਨਹੀਂ ਰਹਿਣ ਦੇਣਾ ਚਾਹੁੰਦੀ।
ਨਹੀਂ, ਵਧੀਆ ਤਰੀਕੇ ਨਾਲ ਤਿਆਰੀ ਕਰ ਲਓ। ਇਹ ਆ ਵੀ ਇਹ ਟੈਸਟ ਕਲੀਅਰ ਹੋ ਜਾਣਾ ਚਾਹੀਦਾ ਵਾ।
ਹਾਂਜੀ।
ਹੂੰ। ਇੱਕ ਵਾਰੀ ਨੌਕਰੀ ਮਿਲ ਗਈ ਨਾ, ਫੇਰ ਕੋਈ ਗੱਲ ਨਹੀਂ ਆ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਆਪਣੀ ਜੀ ਲਗਨ ਲਾ ਕੇ ਸਾਰਾ ਕੰਮ ਕਰਨ ਦੀ ਆ। ਇਹ ਆ ਵੀ ਇੱਕ ਵਾਰੀ ਹੋ ਗਿਆ ਨਾ, ਉਹੀ ਤੁਹਾਡੀ ਗੱਲ ਖਣੋ ਤੇ ਫਿਰ ਸਾਡੇ ਸਾਰੇ ਧੋਨੇ ਧੁੱਪ ਜਾਣੇ ਆ।
ਹੂੰ। ਮੈਂ ਕੱਲ੍ਹ ਗਿਆ ਹਾਂ ਲਾਗੇ ਕਿਤੇ ਕੰਮ ਲੱਗਾ ਵਾ, ਤੇ ਉੱਥੇ ਮੈਂ ਥੋੜ੍ਹਾ ਬਹੁਤਾ ਕੰਮ ਕੀਤਾ ਵਾ, ਤੇ ਅੱਜ ਵੀ ਉਹਨਾਂ ਸੱਦਿਆ ਵਾ ਤੇ ਮੈਂ ਚੱਲਿਆ।
ਅੱਛਾ।
ਮੇਰਾ ਇਰਾਦਾ ਵਾ ਥੋੜ੍ਹੇ ਬਹੁਤੇ ਪੈਸੇ ਮਿਲਦੇ ਆ ਨਾ, ਤੇ ਕੁਰਸੀਆਂ ਦੋ ਚਾਰ ਤੇ ਨਾਲੇ ਇੱਕ ਮੰਜੇ ਦਾ ਪ੍ਰਬੰਧ ਕਰੀਏ ਇੱਥੇ।
ਮੇਰਾ ਨਾ ਬਿਲਕੁਲ ਜੀ ਨਹੀਂ ਕਰਦਾ ਤੁਹਾਨੂੰ ਇਦਾਂ ਕੰਮ ਕਰਨ ਭੇਜਣ ਵਾਸਤੇ। ਕੋਈ ਨਹੀਂ, ਥੋੜੇ ਜਿਹੇ ਦਿਨ ਹੀ ਆ ਬਸ, ਜਦੋਂ ਸਾਡੇ ਵੀ ਦਿਨ ਬਦਲ ਗਏ ਨਾ ਤੇ ਅਸੀਂ ਵੀ ਨਹੀਂ ਇਦਾਂ ਕੰਮ ਕਰਿਆ ਕਰਨਾ।
ਹੂੰ। ਉਹ ਚੱਲ ਕੋਈ ਨਹੀਂ, ਮੰਜਾ ਇੱਕ ਅੰਦਰ ਹੈਗਾ ਸੀਗਾ ਦੱਸ ਕਿ ਤੁਸੀਂ ਮੰਜਾ ਹੀ ਰਹਿਣ ਦਿਓ, ਅਸੀਂ ਮੰਜਾ ਕਿਤੇ ਖਾ ਜਾਣਾ ਸੀਗਾ, ਚੁੱਕ ਕੇ ਲੈ ਗਏ। ਤੇ ਕੋਈ ਗੱਲ ਨਹੀਂ, ਆਪਾਂ ਆਪਣਾ ਪ੍ਰਬੰਧ ਕਰ ਲੈਨੇ ਕੋਈ।
ਜਦੋਂ ਨਾ ਹਾਲਾਤ ਇਦਾਂ ਦੇ ਹੋ ਜਾਣ ਨਾ, ਫਿਰ ਲੋਕਾਂ ਨੂੰ ਕਾਹਦੀ ਸਾਰ ਹੁੰਦੀ ਆ।
ਹੂੰ।
ਜਦੋਂ ਕਿਸੇ ਦੇ ਟਾਈਮ ਹੀ ਮਾੜਾ ਚੱਲਦਾ ਹੋਵੇ, ਫਿਰ ਅਗਲਿਆਂ ਤੇ ਆਪਣਾ ਕੰਮ ਕਰਨਾ ਹੀ ਆ। ਨਾਲੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਸਾਡੇ ਕੋਲ ਪੈਸੇ ਤੇ ਹੈਗੇ ਹੀ ਆ ਤੁਹਾਡੇ ਸਾਹਮਣੇ, ਪਰ ਜੇ ਹੁਣ ਖਾ ਪੀ ਲਏ ਤੇ ਮੁੜ ਕੇ ਕੀ ਕਰਾਂਗੇ, ਇੱਕਦਮ ਲੋੜ ਪਈ ਤੇ।
ਮੈਂ ਤੇ ਇੱਕ ਗੱਲ ਹੋਰ ਸੋਚਣ ਡਿਆ ਵਾਂ, ਜੇ ਮੈਂ ਤੁਹਾਨੂੰ ਥੋੜ੍ਹੇ ਦਿਨ ਪਿੰਡ ਛੱਡ ਆਵਾਂ ਤੇ?
ਮੇਰਾ ਨਾ ਤੁਹਾਨੂੰ ਇਕੱਲਿਆਂ ਨੂੰ ਛੱਡਣ ਨੂੰ ਜੀਅ ਨਹੀਂ ਕਰਦਾ। ਮੈਨੂੰ ਪਤਾ ਵਾ ਵੀ ਸਾਡਾ ਦੋਵਾਂ ਜਣਿਆਂ ਦਾ ਬੜਾ ਖਰਚਾ ਹੋ ਜਾਣਾ ਵਾ। ਤੁਸੀਂ ਇੱਥੇ ਇਕੱਲੇ ਕੀ ਕਰੋਗੇ? ਪਿੰਡ ਤੇ ਮੈਂ ਤਾਂ ਜਾਂਦੀ ਜੇ ਸਾਨੂੰ ਰਹਿਣ ਨੂੰ ਕੋਈ ਜਗ੍ਹਾ ਨਾ ਮਿਲਦੀ। ਕੋਈ ਗੱਲ ਨਹੀਂ, ਅਸੀਂ ਥੋੜ੍ਹੇ 'ਚ ਸਾਰ ਲਿਆ ਕਰਾਂਗੇ, ਪਰ ਮੈਂ ਇਕੱਲੀ ਨੇ ਪਿੰਡ ਨਹੀਂ ਜਾਣਾ।
ਚਲੋ ਵੇਖ ਲਓ ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ। ਇੱਥੇ ਹੈ ਤੇ ਤੰਗੀ ਆ, ਉੱਥੇ ਇਹ ਆ ਵੀ ਆਰਾਮ ਨਾਲ ਘੱਟੋ ਘੱਟ ਰਾਤੀ ਸੌਂ ਤੇ ਜਾਂਦਾ ਬੰਦਾ, ਤਿੰਨੇ ਟਾਈਮ ਰੋਟੀ ਖਾਂਦਾ ਵਾ।
ਕੋਈ ਨਹੀਂ, ਮੈਂ ਇੱਥੇ ਵੀ ਦਿਨ ਕੱਟ ਲੈਣਾ ਆ, ਤੁਸੀਂ ਮੇਰੀ ਫਿਕਰ ਨਾ ਕਰੋ। ਮੇਰਾ ਤੇ ਦਿਨ ਪੜ੍ਹਦਿਆਂ ਹੀ ਲੰਘ ਜਾਣਾ ਵਾ। ਤੇ ਰਹੀ ਗੱਲ ਸੌਣ ਦੀ, ਜਿੱਥੇ ਤੁਸੀਂ ਸੌਣਾ ਵਾ ਉੱਥੇ ਮੈਨੂੰ ਨੀਂਦ ਨਾ ਆਊਗੀ?
ਹੂੰ। ਚਲ ਕੋਈ ਨਹੀਂ, ਕਰ ਲਾ ਤੂੰ ਫਿਰ ਪੜ੍ਹ ਲਾ ਥੋੜ੍ਹਾ, ਤੇ ਮੈਂ ਵੇਖਾਂ ਕੰਮ ਹੈ ਬਾਹਰ ਕੋਈ।
ਬਸ ਇਹ ਆ ਵੀ ਤੁਸੀਂ ਚਲ ਜਾਓ, ਹੁਣ ਕੰਮ ਕਰਨ ਜਾਣਾ ਵੀ ਆ, ਸ਼ਾਮੀ ਟਾਈਮ ਨਾਲ ਆ ਜਾਇਓ। ਤੇ ਮੈਂ ਫੁਲਕੇ ਬਣਾ ਦਾਂ ਦੋ ਕੁ ਤੁਹਾਨੂੰ?
ਆਹ ਬਣਾ ਦੇ ਫਿਰ ਹੈਂ, ਬਣਾ ਦੇ।
ਹੈਂ, ਤੁਸੀਂ ਵੇਖ ਆਓ ਮਾੜਾ ਜਿਹਾ ਤੇ ਮੈਂ ਬਣਾਉਣੀ ਤੁਹਾਡੇ।
ਮੈਂ ਆ ਗਿਆ ਫਿਰ ਹੋ ਕੇ। ਹਾਂ ਠੀਕ ਹੈ।
ਰੱਬਾ, ਕਿੰਨਾ ਔਖਾ ਟਾਈਮ ਆ। ਇਹਨਾਂ ਨੂੰ ਤੇ ਸੋਚ ਸੋਚ ਕੇ ਹੋਰ ਤਰ੍ਹਾਂ ਹੋਣ ਡਿਆ ਵਾ। ਕਦੀ ਮੈਨੂੰ ਪਿੰਡ ਛੱਡਣ ਦੀਆਂ ਸਲਾਹਾਂ ਕਰਕੇ ਬਹਿ ਜਾਂਦੇ ਆ, ਕਦੀ ਕੰਮ ਕਰਨ ਦੀਆਂ ਸਲਾਹਾਂ ਬਹਿ ਜਾਂਦੇ ਆ। ਬਾਬਾ ਜੀ, ਛੇਤੀ ਛੇਤੀ ਦਿਨ ਬਦਲ ਦਿਓ।
ਕੀ ਗੱਲ ਹੋਈ ਆ, ਚੁੱਪ ਕਰਕੇ ਬੈਠੇ ਜੇ? ਨਾ ਤੁਸੀਂ ਉੱਠ ਕੇ ਬਾਹਰ ਹੀ ਆਏ ਅੱਜ ਸਵੇਰ ਦੇ।
ਰਮਨ, ਹੋਣਾ ਕੀ ਆ, ਮੈਨੂੰ ਨਾ ਘਬਰਾਹਟ ਬੜੀ ਹੋਣ ਡਈ ਆ।
ਹਾਂ, ਘਬਰਾਹਟ ਹੋਣ ਡਈ ਆ?
ਪਤਾ ਨਹੀਂ ਕੀ ਗੱਲ ਆ, ਜਾਂ ਤੇ ਬੀਪੀ ਵੱਧ ਗਿਆ ਜਾਂ ਘਟ ਗਿਆ, ਸਮਝ ਨਹੀਂ ਆਈ ਕੋਈ ਗੱਲ ਦੀ। ਪਸੀਨਾ ਆਈ ਜਾਣ ਡਿਆ।
ਤੁਸੀਂ ਨਾ ਫਿਕਰ ਕਰਦੇ ਜੇ ਤਾਂ ਕਰਕੇ ਇਦਾਂ ਹੋਣ ਡਈ ਆ। ਤੁਹਾਨੂੰ ਮੈਂ ਕਿੰਨੀ ਵਾਰਾਂ ਸਮਝਾਇਆ ਵਾ ਵੀ ਜਿਹੜੀ ਗੱਲ ਹੋ ਗਈ ਨਾ ਉਹਨੂੰ ਛੱਡ ਦੇਈਦਾ ਹੁੰਦਾ ਵਾ।
ਨਹੀਂ ਨਹੀਂ
ਸਰੀਰ ਦਾ ਕੋਈ ਨੁਕਸਾਨ ਕਰੋਗੇ ਕੀ ਫਾਇਦਾ ਵਾ?
ਨਹੀਂ ਨਹੀਂ, ਫਿਕਰ ਮੈਨੂੰ ਕਾਹਦਾ ਵਾ, ਚੱਲ ਮਰਜ਼ੀ ਅਗਲਿਆਂ ਦੀ, ਆਉਣਾ ਆਉਣਾ ਕਿ ਨਹੀਂ ਆਉਣਾ।
ਫਿਕਰ ਦਾ ਤਾਂ ਮੈਨੂੰ ਪਤਾ ਵਾ ਕਿਹੜਾ ਵਾ ਤੁਹਾਨੂੰ। ਉੱਠੋ ਤਾਂ ਤੇ ਦਵਾਈ ਲੈ ਕੇ ਆਓ, ਪਤਾ ਤੇ ਲੱਗੇ ਵੀ ਬੀਪੀ ਘਟਿਆ ਵਾ ਕਿ ਕੀ ਗੱਲ ਹੋਈ ਆ।
ਉਹ ਕੋਈ ਨਹੀਂ ਰਮਨ, ਪਾਣੀ ਪੀਂਦੇ ਆ ਠੰਡਾ, ਸ਼ਾਇਦ ਉਹਦੇ ਨਾਲ ਹਟ ਜੇ।
ਦੱਸ ਹਾਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ, ਪਾਣੀ ਨਾਲ ਵੀ ਠੀਕ ਹੋ ਜਾਓਗੇ? ਪਤਾ ਤੇ ਲੱਗ ਜੂ ਨਾ ਕੀ ਗੱਲ ਵਾ। ਉੱਠੋ ਤਾਂ, ਅਣਗਹਿਲੀ ਨਹੀਂ ਕਰੀਦੀ ਹੁੰਦੀ, ਕਿੱਦਾਂ ਦਾ ਸਮਾਂ ਚੱਲਣ ਡਿਆ ਵਾ।
ਕੋਈ ਨਹੀਂ, ਜਾ ਤੂੰ ਆਪਣਾ ਕੰਮ ਕਰ, ਮੈਂ ਠੀਕ ਹਾਂ।
ਤੁਸੀਂ ਬਹੋ, ਮੈਂ ਪਾਣੀ ਲੈ ਕੇ ਆਉਂਦੀ ਆ, ਦਵਾਈ ਲੈਣ ਫੇਰ ਜਾਇਓ।
ਘਬਰਾਹਟ ਮੈਨੂੰ ਰਮਨ ਕਾਹਦੀ ਹੋਣੀ ਆ, ਮੈਨੂੰ ਤਾਂ ਉਹਨਾਂ ਦਾ ਹੀ ਫਿਕਰ ਵੱਢ ਵੱਢ ਖਾਈ ਜਾਣ ਡਿਆ। ਪਤਾ ਨਹੀਂ ਕਿੱਥੇ ਹੈਗੇ ਆ ਕਿੱਥੇ ਨਹੀਂ, ਕਿਤੇ ਘਰ ਬਾਹਰ ਮਿਲਿਆ ਉਹਨਾਂ ਨੂੰ ਕਿ ਨਹੀਂ। ਹੁਣ ਇਹਨੂੰ ਮੈਂ ਕੀ ਦੱਸਾਂ ਕਿ ਮੈਨੂੰ ਕੱਲ੍ਹ ਹੀ ਘਬਰਾਹਟ ਹੋਣ ਡਈ ਆ।
ਹਾਏ ਰੱਬਾ, ਪਤਾ ਨਹੀਂ ਇਹਨਾਂ ਨੂੰ ਕੀ ਹੋਣ ਡਿਆ ਵਾ। ਮੈਨੂੰ ਤੇ ਨਾ ਡਰ ਜਿਹਾ ਲੱਗਣ ਡਿਆ ਵਾ, ਸੋਚੀਂ ਪਏ ਰਹਿੰਦੇ ਆ। ਅੱਜ ਤੇ ਸਵੇਰ ਦੇ ਉੱਠ ਕੇ ਨਾ ਬੰਬੀ ਵਾਲੀ ਗਏ ਆ, ਨਾ ਚਾਹ ਪਾਣੀ ਪੀਤਾ ਵਾ। ਘਬਰਾਹਟ ਕਾਹਦੀ ਹੋਣ ਡਈ ਇਹਨਾਂ ਨੂੰ? ਮੇਰਾ ਇਰਾਦਾ ਵਾ ਰੁਪਿੰਦਰ ਨੂੰ ਨਾਲੇ ਦੱਸਦੀ ਆ ਵੀ ਤੇਰੇ ਡੈਡੀ ਇਦਾਂ ਕਹਿਣ ਡਏ ਆ ਤੇ ਤੂੰ ਜ਼ੋਰ ਪਾ ਵੀ ਜਾ ਕੇ ਦਵਾਈ ਲੈ ਕੇ ਆਓ, ਤੇ ਨਾਲੇ ਉਹਨਾਂ ਬਾਰੇ ਨਾ ਸੋਚੋ ਜਿਹੜੇ ਚਲੇ ਗਏ ਆ। ਬਾਰ-ਬਾਰ ਸੋਚਣ ਦਾ ਕੀ ਫਾਇਦਾ ਵਾ? ਜੇ ਉਹਨਾਂ ਨੇ ਆਉਣਾ ਹੁੰਦਾ ਜਾਂ ਸਾਨੂੰ ਆਪਣੇ ਸਮਝਦੇ ਹੁੰਦੇ ਫੇਰ ਉਹ ਆ ਜਾਂਦੇ, ਤੇ ਜੇ ਨਹੀਂ ਆਉਣਾ ਚਾਹੁੰਦੇ ਤਾਂ ਧੱਕੇ ਨਾਲ ਕਿੱਦਾਂ ਲੈ ਆਵਾਂਗੇ? ਮੈਨੂੰ ਸਮਝ ਨਹੀਂ ਆਉਂਦੀ ਇਹ ਗੱਲ ਸਮਝਣ ਨੂੰ ਕਿਉਂ ਤਿਆਰ ਨਹੀਂ ਗੇ। ਇੱਕੋ ਹੀ ਗੱਲ ਬਾਰ-ਬਾਰ ਕਰੀ ਜਾਣ ਡਏ ਆ, ਉਹਨਾਂ ਦਾ ਫਿਕਰ ਆ, ਉਹਨਾਂ ਦਾ ਫਿਕਰ ਵਾ। ਆਪਣਾ ਸਰੀਰ ਨੂੰ ਭਾਵੇਂ ਨੁਕਸਾਨ ਦਵਾ ਲੈਣ।
ਸਵਖਤੇ ਫੋਨ ਆ ਗਿਆ ਕਿਤੇ। ਹੈਲੋ।
ਹੈਲੋ ਦਵਿੰਦਰ, ਕੀ ਹਾਲ ਆ?
ਸਤਿ ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਹਾਂਜੀ, ਹਾਲ ਚਾਲ ਵਧੀਆ, ਤੁਸੀਂ ਦੱਸੋ ਆਪਣਾ?
ਵਧੀਆ ਵਧੀਆ।
ਹੋਰ ਕੀ ਕਰਨ ਦੇ?
ਹੋਰ ਕੁੱਝ ਨੀ, ਬਸ ਕੰਮ ਕਰਕੇ ਵਿਹਲੀ ਹੋਈ ਸੀ।
ਅੱਛਾ ਅੱਛਾ।
ਹਾਂਜੀ, ਹੋਰ ਘਰ ਸਾਰੇ ਠੀਕ ਠਾਕ?
ਚਲੋ। ਹਾਂਜੀ, ਵਧੀਆ ਸਭ, ਇਹੀ ਦੇ ਕੰਮ ਕੁਮ ਹੀ ਕਰਨਾ ਹਾਲੇ।
ਅੱਛਾ ਅੱਛਾ।
ਹਾਂਜੀ।
ਠੀਕ ਆ।
ਹੋਰ ਤੁਸੀਂ ਸੁਣਾਓ, ਕੀ ਕਰਦੇ ਭਾਜੀ ਹੋਣੀ?
ਵ ਭਾਜੀ ਹੋਣੀ ਤੇ ਬਾਹਰ ਗਏ ਆ ਤੇਰੇ।
ਠੀਕ ਠੀਕ ਆ।
ਹਾਂਜੀ।
ਚੱਲ ਵਧੀਆ ਆ।
ਤੇ ਮੈਂ ਤੈਨੂੰ ਫੋਨ ਕੀਤਾ ਸੀ ਕਿ ਅੱਜ ਸ਼ਾਮ ਨੂੰ ਆਉਣਾ ਤੈਨੂੰ ਲੈਣ।
ਹਾਂਜੀ। ਅੱਜ?
ਹਾਂਜੀ।
ਚਲੋ ਕੋਈ ਗੱਲ ਨਹੀਂ, ਮੈਂ ਦੱਸ ਦਿੰਦੀ ਮੰਮੀ ਹੁਣਾਂ ਨੂੰ।
ਹਾਂ, ਭਾਜੀ ਤੇਰੇ ਨੂੰ ਮੈਂ ਕਿਹਾ ਸੀ ਤੇ ਕਹਿਣ ਡਏ ਕੋਈ ਗੱਲ ਨੀ, ਸ਼ਾਮ ਨੂੰ ਚੱਲ ਜਾਂਗੇ। ਤੂੰ ਇੱਕ ਵਾਰੀ ਫੋਨ ਕਰਦੇ ਰੁਪਿੰਦਰ ਨੂੰ, ਪੁੱਛ ਲੈ ਕੀ ਕਹਿੰਦੀ ਆ।
ਅੱਛਾ ਅੱਛਾ। ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਆਉਣਾ ਵਾ ਤੇ ਕੋਈ ਗੱਲ ਨਹੀਂ, ਆ ਜਿਓ।
ਠੀਕ ਆ।
ਹਾਂਜੀ।
ਤੇ ਤੂੰ ਮੈਨੂੰ ਫਿਰ ਦੱਸਦੀ, ਠੀਕ ਆ।
ਆਹੋ, ਨਹੀਂ ਨਹੀਂ, ਕੋਈ ਨਹੀਂ, ਤੁਸੀਂ ਆ ਹੀ ਜਾਇਓ ਸ਼ਾਮਾਂ ਨੂੰ, ਮੈਂ ਦੱਸ ਦਿੰਦੀ ਮੰਮੀ ਹੁਣਾਂ ਨੂੰ।
ਠੀਕ ਠੀਕ ਆ, ਠੀਕ ਆ।
ਹਾਂਜੀ, ਚਲੋ ਠੀਕ ਆ।
ਚਲੋ ਠੀਕ ਆ।
ਓਕੇ।
ਓਕੇ।
ਕਿੰਨੇ ਦਿਨ ਹੋ ਗਏ ਜਾਨ ਹੀ ਖਾਧੀ ਇਹਨਾਂ ਨੇ ਵੀ ਕਿੱਦਣ ਆਉਣਾ ਕਿੱਦਣ ਆਉਣਾ ਵਾ। ਦੱਸ ਆ ਹੀ ਜਾਣਾ ਸੀ, ਜੇ ਹਫਤਾ ਰਹਿ ਵੀ ਪੈਂਦੀ ਤੇ ਕੀ ਹੋਣਾ ਸੀ ਭਲਾ। ਬਸ ਅੱਤ ਚੁੱਕੀ ਆ ਵੀ ਛੇਤੀ ਛੇਤੀ ਘਰ ਆ ਜਾਵੇ ਇਹ। ਦੱਸਦੀ ਆ ਹੁਣ ਮੰਮੀ ਹੁਣਾਂ ਨੂੰ ਜਾ ਕੇ।
ਜਿੱਦਾਂ ਇਹ ਠੀਕ ਨਹੀਂ ਗੇ, ਕੀ ਬਣੂਗਾ? ਚੱਲ ਜੇ ਇੱਥੇ ਹੁੰਦਾ ਲੈ ਕੇ ਜਾਂਦਾ, ਦਵਾਈ ਦਾਰੂ ਦਵਾਉਂਦਾ, ਔਖਾ ਹੋ ਗਿਆ ਵਾ।
ਮੰਮੀ ਜੀ ਇੱਥੇ ਬੈਠੇ ਆ?
ਆਹੋ ਪੁੱਤ,
ਮੈਂ ਤੁਹਾਨੂੰ ਉਧਰ ਲੱਭਣ ਦੀ ਸੀ।
ਬਹਿਣਾ ਬੂਣਾ ਮੈਂ ਕੀ ਆ, ਮੈਂ ਤੇਰੇ ਵੱਲ ਹੀ ਜਾਣਾ ਸੀਗਾ।
ਹਾਂ। ਅੱਛਾ।
ਡੈਡੀ ਤੇਰੇ ਕਹਿਣ ਡੇ ਮੈਂ ਠੀਕ ਨਹੀਂ, ਮੈਨੂੰ ਘਬਰਾਹਟ ਜਿਹੀ ਹੋਣ ਡਈ ਆ।
ਹੁਣ?
ਆ ਹੁਣੇ ਹੀ ਸਵੇਰ ਦੇ ਨਾ ਉੱਠੇ ਆ, ਨਾ ਰੋਟੀ ਪਾਣੀ ਖਾਧਾ ਵਾ।
ਅੱਛਾ। ਤੇ ਦਵਾਈ ਲੈ ਆਉਂਦੇ ਜਾ ਕੇ।
ਮੈਂ ਤੇ ਕਿਹਾ, ਮੈਂ ਕਿਹਾ ਜਾਓ ਦਵਾਈ ਲਿਆਓ। ਇਹ ਨਹੀਂ, ਮੈਨੂੰ ਪਾਣੀ ਠੰਡਾ ਘੁੱਟ ਦੇ ਦੇ, ਮੈਂ ਹੋ ਜਾਣਾ ਠੀਕ। ਮੈਂ ਕਿਹਾ ਏਦਾਂ ਕਿੱਦਾਂ ਠੀਕ ਹੋ ਜਾਣਾ ਵਾ?
ਨਹੀਂ ਨਹੀਂ ਮੰਮੀ ਜੀ, ਆਪਾਂ ਸਗੋਂ ਆਪ ਨਾਲ ਜਾਣਾ ਸੀ ਤੇ ਜੇ ਨਾਲ ਜਾ ਕੇ ਦਵਾਈ ਲਿਆ ਕੇ ਦਿਓ। ਏਦਾਂ ਮੁੜ ਕੇ ਜ਼ਿਆਦਾ ਹੋ ਜਾਣਗੇ, ਗਰਮੀ ਬੜੀ ਆ ਅੱਗੇ ਹੀ।
ਮੈਂ ਤੈਨੂੰ ਵੇਖਣ ਡਈ ਹਾਂ। ਉਹ ਗੱਲ ਸੋਚਦੇ ਰਹਿੰਦੇ ਈ ਓ, ਉਹਨਾਂ ਬਾਰੇ ਹੀ, ਹੋਰ ਬਿਮਾਰੀ ਇਹਨਾਂ ਨੂੰ ਕਾਹਦੀ ਆ?
ਜੇ ਮੰਮੀ ਜੀ ਇਦਾਂ ਟੈਨਸ਼ਨ ਲੈਂਦੇ ਰਹੇ ਤੇ ਜ਼ਿਆਦਾ ਬਿਮਾਰ ਹੋ ਗਏ ਤੇ ਫਿਰ?
ਮੈਨੂੰ ਤੇ ਆਪ ਰੁਪਿੰਦਰ ਸਮਝ ਨਹੀਂ ਆਉਣ ਡਈ ਵੀ ਕੀ ਕਰਾਂਗੇ ਗਾੜੀ।
ਨਾ।
ਨਾ ਉਹਨੂੰ ਲਿਆਉਂਦੇ ਤੇ ਨਾ ਤੇਰੇ ਕੰਮ ਪੈਂਦੇ।
ਚਲੋ ਕੋਈ ਨਹੀਂ, ਮੈਂ ਕਹਿੰਦੀ ਆ ਡੈਡੀ ਨੂੰ ਚੱਲ ਜਾ ਕੇ ਤੇ ਦਵਾਈ ਲੈ ਕੇ ਆਓ।
ਚੱਲ ਮੈਂ ਤਾਂ ਤੈਨੂੰ ਵੀ ਕਹਿਣ ਡਈ ਆ ਵੀ 10 ਦਿਨ ਰਹਿ ਤੂੰ ਹੋਰ, ਤੇਰਾ ਕਰਕੇ ਨਾ ਉਹਨਾਂ ਦਾ ਹੀ ਮਨ ਹੋਰ ਹੋ ਜਾਂਦਾ, ਚੱਲ ਗੱਲਾਂ ਬਾਤਾਂ ਕਰਦਿਆਂ ਟਾਈਮ ਲੰਘ ਜਾਂਦਾ ਵਾ।
ਮੰਮੀ ਜੀ ਤੁਸੀਂ 10 ਦਿਨ ਕਹਿੰਦੇ ਆ, 10 ਦਿਨ ਕਿੱਥੋਂ?
ਹੂੰ।
ਉਹ ਭੈਣ ਨੇ ਤਾਂ ਜਿੱਦਣ ਦੀ ਆਈ ਉਦੋਂ ਦਾ ਹੀ ਬਸ ਫੋਨ ਤੇ ਫੋਨ ਚਾੜਿਆ ਆ, ਹੁਣ ਫੇਰ ਡਈ ਸੀ ਫੋਨ ਕਰਨ ਤੇ ਮੈਂ ਵੀ ਤੁਹਾਡੇ ਵੱਲ ਹੀ ਆਉਣ ਲੱਗੀ ਸੀ।
ਕੀ ਆਂਦੀ ਆ?
ਕਹਿਣਾ ਕੀ ਆ, ਕਹਿਣ ਦੀ ਆ ਵੀ ਅਸੀਂ ਸ਼ਾਮ ਨੂੰ ਅੱਜ ਆਉਣਾ ਵਾ ਲੈਣ।
ਅੱਛਾ।
ਤੇ ਇਹ ਦੱਸਦੇ ਸਲਾਹ ਕਰਕੇ। ਮੈਂ ਸਲਾਹ ਕਾਹਦੀ ਕਰਨੀ, ਜੇ ਤੁਸੀਂ ਆ ਹੀ ਜਾਣਾ ਤੇ ਫਿਰ ਮੈਂ ਕੀ ਕਰਾਂ।
ਮੇਰਾ ਤੇ ਇਰਾਦਾ ਇਹੋ ਹੀ ਸੀਗਾ ਤੂੰ ਰਹਿੰਦੀ ਅਜੇ, ਪਰ ਜੇ ਉਹ ਕਹਿਣ ਡਏ ਆ ਤੇ ਚੱਲ ਤੂੰ ਵੀ ਆਪਣੇ ਘਰ ਜਾਣਾ ਹੀ ਆ, ਕਿੰਨਾ ਕੁ ਚਿਰ ਤੈਨੂੰ ਰੱਖੂੰਗੀ?
ਚੱਲ ਅੰਮੀ ਜੀ ਜਾਣਾ ਤੇ ਹੈ, ਮੈਂ ਚੱਲ ਹਫ਼ਤਾ ਕੁ ਹਲੇ ਰਹਿ ਲੈਣੀ ਆ, ਪਰ ਉਹਨਾਂ ਨੇ ਤੇ ਉਦੋਂ ਦਾ ਹੀ ਫੋਨ ਤੇ ਫੋਨ, ਤੂੰ ਆਈ ਨਹੀਂ ਆ, ਕਿੰਨੇ ਕੁ ਦਿਨ ਰਹਿਣਾ ਵਾ ਹੋਰ, ਕਿੱਦਣ ਆਉਣਾ ਆ, ਬਸ ਇਹੋ ਕੁਛ ਕਰਨ ਦੇ ਆ।
ਰੁਪਿੰਦਰ, ਮੈਂ ਤਾਂ ਤੈਨੂੰ ਕਹਿੰਦੀ ਆ ਵੀ ਤੂੰ ਲਵਲੀ ਨੂੰ ਫੋਨ ਕਰ, ਜੇ ਉਹਨੇ 8 ਕੁ ਦਿਨ ਨਹੀਂ ਨਾ ਜੇ ਆਉਣਾ ਫੇਰ ਤੂੰ ਰਹਿ ਪਾ, ਚੱਲ ਤੇਰੀ ਜਠਾਣੀ ਨਾਲ ਮੈਂ ਗੱਲ ਕਰ ਲੂੰਗੀ।
ਉਹ ਮੰਮੀ ਜੀ ਉਹਨਾਂ ਨੂੰ ਮੈਂ ਕੀ ਕਵਾਂ, ਉਹ ਤੇ ਵਿਚਾਰੇ ਆਖਣ ਦੇ ਸੀ ਵੀ ਕੋਈ ਗੱਲ ਨਹੀਂ ਰਹਿ ਪਾ ਤੂੰ, ਕੋਈ ਨਹੀਂ ਮੈਂ ਅਗਲੇ ਹਫ਼ਤੇ ਆਉਣਾ ਹੀ ਆ ਤੇ ਆਪਾਂ ਇਕੱਠੇ ਚੱਲ ਜਾਂਗੇ, ਨਾਲੇ ਤੈਨੂੰ ਮੈਂ ਇੱਥੋਂ ਲੈ ਜਾਊਂਗਾ।
ਹਾਂ। ਹੂੰ।
ਪਰ ਕੀ ਕਰਾਂ ਅੰਮੀ ਜੀ, ਉਹ ਹੁਣ ਬਾਰ-ਬਾਰ ਕਹੀ ਜਾਂਦੀ ਆ, ਫੇਰ ਆਖਣਾ ਲੈ ਆਉਣ ਦਾ ਨਾਂ ਨਹੀਂ ਲੈਂਦੀ ਹੈਗੀ।
ਚੱਲ ਕੋਈ ਗੱਲ ਨਹੀਂ, ਨਹੀਂ ਤੇ ਚੱਲ ਜਾ ਫਿਰ, ਕੋਈ ਨਹੀਂ ਕਹਿ ਦੇ ਵੀ ਆ ਜਾਓ।
ਆਹੋ।
ਮੈਂ ਤਾਂ ਫਿਰ ਕਹਿ ਤਾ, ਮੈਂ ਕਿਹਾ ਮੰਮੀ ਹੁਣਾਂ ਨੂੰ ਪੁੱਛ ਲਾ। ਮੈਂ ਮੰਮੀ ਹੁਣਾਂ ਨੂੰ ਕੀ ਪੁੱਛਣਾ ਹੁਣ, ਜਦੋਂ ਤੁਸੀਂ ਕਹਿ ਹੀ ਦਿੱਤਾ ਆ ਵੀ ਅਸੀਂ ਸ਼ਾਮਾਂ ਨੂੰ ਆਉਣਾ ਆ।
ਚੱਲ ਕੋਈ ਨਹੀਂ ਪੁੱਤ, ਆਪਣੇ ਘਰ ਜਾਣਾ ਹੀ ਆ।
ਆਹੋ।
ਤੂੰ ਏਦਾਂ ਕਰ, ਜਾਂ ਡੈਡੀ ਆਪਣੇ ਨੂੰ ਹੌਸਲਾ ਜਿਹਾ ਦੇ, ਨਾਲੇ ਉਹਨਾਂ ਨੂੰ ਕਹਿ ਵੀ ਜਾ ਕੇ ਦਵਾਈ ਲੈ ਕੇ ਆਓ।
ਚੱਲ ਕੋਈ ਨਹੀਂ, ਮੈਂ ਉਹਨਾਂ ਨਾਲ ਕਰਦੀ ਆ ਗੱਲ ਜਾ ਕੇ ਉਦਾਂ ਇੱਕ ਵਾਰ।
ਹਾਂ ਕਰ, ਤੇਰੇ ਆਖਿਆਂ ਚੱਲ ਜਾਣਾ ਵਾ, ਮੈਂ ਕਹਿ ਕੇ ਤੇ ਆਈ ਆ, ਪਰ ਐਵੇਂ ਨਾ ਕੰਨਾਂ ਕੇਸਲ ਜੀ ਮਾਰਨ ਡਏ ਨੇ, ਮੈਂ ਠੀਕ ਹੋ ਜਾਣਾ।
ਹੁਣ ਵੇਖੋ ਮੰਮੀ ਜੀ ਗਾੜੀ ਹੁਣ ਬਾਹਰ ਦਾ ਵੀ ਕੰਮ ਕੁਮ ਕਰਨਾ, ਝੋਨਾ ਝੋਨਾ ਲਾਉਣ ਵਾਲਾ ਵਾ, ਤੇ ਜੇ ਇਹ ਬਿਮਾਰ ਪੈ ਗਏ ਤੇ ਕਿੰਨੇ ਕਰਨਾ ਵਾ ਉਹ ਵਾਲਾ ਸਾਰਾ ਕੰਮ?
ਹੈ ਹੋਏ ਗੱਲ ਦੀ ਤਾਂ ਪੁੱਤ ਫਿਕਰ ਵਾ।
ਨਾ।
ਚੱਲ ਅੱਗੇ ਮਾੜਾ ਮੋਟਾ ਲਈ ਫਿਰਦਾ ਸੀ, ਉਹਦੇ ਹੀ ਅੰਤਰੇ ਸਾਰੇ ਵਰਤੇ ਆ। ਉਦਾਂ ਤੇ ਚੰਗਾ ਭਲਾ ਕੰਮ ਸੀ, ਕੋਈ ਗੱਲ ਹੀ ਨਹੀਂ ਏਦਾਂ ਦੀ ਹੈਗੀ।
ਚਲੋ ਕੋਈ ਨਹੀਂ, ਬੈਠੋ ਤੁਸੀਂ ਤੇ ਮੈਂ ਜਾਨੀ ਡੈਡੀ ਜੀ ਨਾਲ ਕਰਦੀ ਆ ਗੱਲ ਵੀ ਜਾ ਕੇ ਦਵਾਈ ਲੈ ਕੇ ਆਓ, ਇਦਾਂ ਥੋੜ੍ਹਾ ਠੀਕ ਹੋ ਜਾਣਾ ਵਾ।
ਜਾਂ ਕਹਿ ਮੇਰੀ ਧੀ।
ਆਹ ਬੈਠੋ ਤੁਸੀਂ।
ਲੈ ਦੱਸ, ਮੈਨੂੰ ਤੇ ਅਜੇ ਨਾ ਇਹਦਾ ਬੜਾ ਹੌਸਲਾ ਸੀ ਵੀ ਚੱਲ ਇਹ ਇੱਥੇ ਹੈਗੀ ਆ, ਗੱਲਾਂ ਬਾਤਾਂ ਕਰਦਿਆਂ ਟਾਈਮ ਪਾਸ ਹੋ ਜਾਂਦਾ ਵਾ। ਅਜੇ ਤੇ ਘਰੇ ਹੀ ਆ, ਇਹਨਾਂ ਦਾ ਇਹ ਹਾਲ ਵਾ, ਜੇ ਇਹ ਵੀ ਚਲ ਗਈ ਫੇਰ ਜ਼ਿਆਦਾ ਔਖਾ ਹੋ ਜਾਣਾ ਵਾ। ਨਾਲੇ ਘਰਾਂ ਵਾਲਿਆਂ ਨੇ ਘਰ ਹੀ ਜਾਣਾ ਵਾ। ਜੇ ਹੁਣ ਉਹ ਕਹਿਣ ਡਏ ਆ ਵੀ ਅਸੀਂ ਸ਼ਾਮਾਂ ਨੂੰ ਲੈਣ ਆਉਣਾ ਵਾ, ਜੇ ਮੈਂ ਵੀ ਮਨਾ ਕਰਦਾ ਔਖਾ ਹੋ ਜਾਊਗਾ ਕੰਮ। ਚੱਲ ਕੋਈ ਨਹੀਂ, ਫੇਰ ਆ ਜਾਊਗੀ ਆਪੇ, ਘਲਾ ਹੀ ਦਿੰਨੀ ਆ ਇਹਨੂੰ।
ਭਾਜੀ। ਇੱਟਾਂ ਤੇ ਮੈਂ ਸਾਰੀਆਂ ਰੱਖਤੀਆਂ ਜੀ ਉੱਤੇ।
ਹਾਂਜੀ ਭਾਜੀ। ਅੱਛਾ ਜੀ।
ਤੇ ਹੋਰ ਹੈ ਕੋਈ ਕੰਮ?
ਕੰਮ ਅਜੇ ਹੁਣ ਤੇ ਹੈ ਨਹੀਂ ਆ, ਤੇ ਗਾਹਕ ਹੋਏਗਾ ਤੇ ਦੱਸ ਦੱਸ ਦਾਂਗੇ।
ਹਾਂ।
ਆਹ ਲਓ ਆਪਣੀ ਜੋ ਵੀ ਤੁਹਾਡੀ ਮਿਹਨਤ ਬਣਦੀ, ਠੀਕ ਹੈ ਜੀ।
ਧੰਨਵਾਦ ਭਾਜੀ, ਤੇ ਕੋਈ ਨਹੀਂ, ਮੈਂ ਤੁਹਾਨੂੰ ਫੋਨ ਕਰ ਦੂੰਗਾ।
ਚੰਗਾ, ਕੋਈ ਗੱਲ ਨਹੀਂ, ਕੋਈ ਗੱਲ, ਨੰਬਰ ਤੁਹਾਨੂੰ ਇਸੇ ਕਰਕੇ ਦਿੱਤਾ ਵਾ।
ਤੇ ਫਿਰ ਮੈਂ ਉਸ ਹਿਸਾਬ ਨਾਲ, ਹਾਂ ਕੋਈ ਨਹੀਂ, ਮੈਂ ਫੋਨ ਕਰ ਦੂੰਗਾ ਤੁਹਾਨੂੰ। ਹੈਂ, ਠੀਕ ਹੈ ਜੀ।
ਠੀਕ ਠੀਕ, ਓਕੇ ਸਰ।
ਚੱਲ ਯਾਰ, ਰੁਪਈਆ 2000 ਮਿਲਿਆ ਵਾ। ਮੇਰਾ ਇਰਾਦਾ ਵਾ ਅੱਜ ਜਾ ਕੇ ਨਾ ਪਹਿਲਾਂ ਜੋਤ ਨੂੰ ਨਾਲ ਖੜਦਾ ਵਾਂ ਤੇ ਕੁਰਸੀਆਂ ਦੋ ਲਿਆਉਣਾ ਤੇ ਨਾਲ ਕੋਈ ਮੰਜੇ ਦਾ ਪ੍ਰਬੰਧ ਕਰੀਏ। ਵਿਚਾਰੀ 2 ਦਿਨ ਹੋ ਗਏ ਥੱਲੇ ਸੌਣ ਡੇ ਆਪਾਂ, ਨਾਲ ਬੜਾ ਔਖਾ ਟਾਈਮ ਕੱਢਣ ਡਈ ਆ। ਜੇ ਕੋਈ ਹੋਰ ਹੁੰਦੀ ਨਾ ਤੇ ਭਾਵੇਂ ਛੱਡ ਕੇ ਚੱਲ ਜਾਂਦੀ। ਮੈਂ ਤਾਂ ਕਿਹਾ ਸੀਗਾ ਵੀ ਚੱਲ ਪਿੰਡ ਚੱਲ ਜਾ ਆਪਣੇ, ਉੱਥੇ ਵੀ ਨਹੀਂ ਮੰਨਦੀ। ਤਾਂ ਸਮਾਨ ਤੇ ਲਿਆਈਏ ਅੱਜ, ਫਿਰ ਵੇਖਾਂਗੇ।
ਮਾਸੀ ਜੀ, ਮਾਸੀ ਜੀ ਕਿੱਥੇ ਗਏ?
ਪੁੱਤ ਉਹ ਤੇ ਬੰਬੀ ਤੇ ਗਏ ਆ।
ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਹੁਣ ਲੱਗੇ ਚੱਲ ਜਾਣਾ ਵਾ, ਤੁਸੀਂ ਮਾਰੋ ਗੱਲਾਂ ਬਾਤਾਂ।
ਚੱਲ ਮਾਰ ਆਓ ਫੇਰਾ। ਸੰਦੀਪ ਪੁੱਤ, ਮੈਂ ਤੇ ਕਿਹਾ ਚੱਲ 8 ਕੁ ਦਿਨ ਹੋਰ ਪਿੰਦਰ ਰਹਿ ਪੈਂਦੀ।
ਰਹਿਣ ਨੂੰ ਤੇ ਚਲੋ ਕੋਈ ਗੱਲ ਨਹੀਂ, ਰਹਿ ਪੈਂਦੀ ਹੋਰ। ਮਾਸੀ ਜੀ, ਹੁਣ ਤੁਹਾਨੂੰ ਵੀ ਪਤਾ ਵਾ, ਇਹ ਵੀ ਕੰਮ ਤੇ ਚਲ ਜਾਂਦੇ ਆ, ਫਿਰ ਮਗਰੋਂ ਮੈਂ ਇਕੱਲੀ ਰਹਿ ਜਾਂਦੀ ਆ ਤੇ ਮੇਰਾ ਵੀ ਨਹੀਂ ਦਿਲ ਲੱਗਦਾ।
ਚੱਲ ਇਹ ਤੇ ਹੈ ਹੀ ਆ।
ਹਾਂਜੀ।
ਚੱਲ ਕੋਈ ਗੱਲ ਨਹੀਂ, ਘਰਾਂ ਵਾਲਿਆਂ ਨੇ ਘਰ ਹੀ ਜਾਣਾ ਵਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਅਸੀਂ ਫੇਰ ਭੇਜ ਦਾਂਗੇ।
ਹਾਂ, ਚੱਲ ਫੇਰ ਆ ਜੂਗੀ ਆਪੇ।
ਹਾਂਜੀ ਹਾਂਜੀ, ਹੋਰ ਸਾਰੇ ਠੀਕ ਠਾਕ?
ਹਾਂਜੀ ਠੀਕ ਠਾਕ, ਤੂੰ ਸੁਣਾ ਪੁੱਤ?
ਤੇ ਦੀਦੀ ਹੁਣੀ ਨਹੀਂ ਦਿਖਣ ਡੇ?
ਉਹ ਨਾ ਪੇਕੇ ਗਈ ਆ ਆਪਣੇ।
ਅੱਛਾ ਅੱਛਾ, ਠੀਕ ਹੈ।
ਹਾਂ, ਕਿੰਨਾ ਚਿਰ ਹੋ ਗਿਆ ਤੇ ਗਏ ਨਹੀਂ ਸੀਗੇ। ਤੇ ਮੈਂ ਕਿਹਾ ਜਾਓ, ਜਾ ਕੇ ਮਿਲ ਗਿਲ ਆਓ, ਮੁੜ ਕੇ ਝੋਨੇ ਲੱਗਣ ਡੈ ਪੈਣੇ, ਫੇਰ ਟਾਈਮ ਨਹੀਂ ਲੱਗਣਾ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਇਹ ਤੇ ਗੱਲ ਸਹੀ ਹੈ।
ਹਾਂ, ਹੋਰ ਤੁਸੀਂ ਸੁਣਾਓ, ਕਦੋਂ ਦੇ ਗਏ ਪਿੰਡ?
ਹਾਂਜੀ, ਵਧੀਆ ਵਧੀਆ, ਅਸੀਂ ਤੇ ਕਾਫੀ ਚਿਰ ਦੇ ਗਏ ਹਾਂ ਉੱਦਾਂ।
ਅੱਛਾ ਅੱਛਾ।
ਹਾਂਜੀ, ਏਦਾਂ ਫਿਰ ਜਾਇਆ ਨਹੀਂ ਜਾਂਦਾ।
ਹਾਂ, ਘਰਾਂ ਦੇ ਕੰਮ ਹੀ ਏਦਾਂ ਦੇ ਪੁੱਤ, ਨਿਕਲਿਆ ਹੀ ਨਹੀਂ ਜਾਂਦਾ।
ਘਰਾਂ ਦੇ, ਹਾਂਜੀ। ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ। ਰੁਪਿੰਦਰ, ਕਰ ਲਾ ਫਿਰ ਪੁੱਤ ਤਿਆਰੀ ਤੂੰ, ਲੈਣ ਆਏ ਦੀਦੀ ਹੁਣੀ ਤੇ ਜਾਣਾ ਵਾ ਪਿੰਡ।
ਹਾਂਜੀ। ਹਾਂਜੀ, ਕੋਈ ਨਹੀਂ, ਕੱਪੜੇ ਪਾਈ ਆ ਮੇਰੀ।
ਅੱਛਾ।
ਹਾਂਜੀ।
ਕੋਈ ਨਹੀਂ, ਫੇਰ ਆ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ ਦੀਦੀ। ਉਹ ਤੇ ਤਾਂ ਕਰਕੇ ਕਹਿੰਦੇ ਸੀ ਦੀਦੀ ਵੀ ਡੈਡੀ ਸਵੇਰ ਦੇ ਥੋੜੇ ਨਾ ਠੀਕ ਜੇ ਨਹੀਂ ਸੀ, ਤੇ ਤਾਂ ਕਰਕੇ ਆਖੰਦੇ ਚੱਲ ਦੋ ਦਿਨ ਹੋਰ ਰਹਿ ਪਾ, ਤੇ ਬਾਕੀ ਚਲੋ ਕੋਈ ਗੱਲ ਨਹੀਂ, ਫੇਰ ਆ ਜਾਂਗੀ।
ਚੱਲ ਪੁੱਤ, ਫੇਰ ਆ ਜੀ, ਕੋਈ ਗੱਲ ਨਹੀਂ।
ਹਾਂਜੀ।
ਚਾਹ ਪੀ ਲਈ ਹੈ ਤੇ ਜਾ ਮੇਰੀ ਧੀ ਰੋਟੀ ਪਾਣੀ ਦਾ ਕਰ ਤੂੰ।
ਆਹੋ, ਬਣਾਉਣੀ ਆ ਮੰਮੀ ਜੀ ਮੈਂ।
ਹਾਂ।
ਉੱਥੇ ਰਹਿ ਜਾਂਦੇ।
ਚਲੋ।
ਆ ਜਾ ਪੁੱਤ।
ਚੱਲ ਯਾਰ, ਜੋਬਨ ਇੱਥੇ ਹੁੰਦਾ ਸੀ ਤੇ ਮੈਨੂੰ ਕੋਈ ਫਿਕਰ ਤੇ ਨਹੀਂ ਸੀ ਹੁੰਦਾ। ਉਹਨੇ ਹੀ ਪੱਠੇ ਵੱਢਣੇ ਕੁਤਰਨੇ, ਬਾਹਰ ਬੰਬੀਆਂ ਤੇ ਭੱਜਾ ਫਿਰਦਾ ਸੀ। ਹੁਣ ਸਾਰੇ ਕੰਮ ਮੈਨੂੰ ਆਪ ਕਰਨੇ ਪੈਣ ਡੇ ਆ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਦਲਜੀਤ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਹੋਰ ਪੁੱਤ ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ?
ਘਰ ਦਾ ਪ੍ਰਵਾਸ?
ਵਧੀਆ, ਸਭ ਠੀਕ ਠਾਕ ਜੀ। ਆਈ ਸੰਦੀਪ ਨਾਲ ਹੀ ਆ।
ਅੱਛਾ ਅੱਛਾ।
ਹਾਂਜੀ।
ਤੇ ਤੁਸੀਂ ਆਉਣ ਲੱਗਿਆ ਫੋਨ ਫਾਨ ਨਹੀਂ ਕੀਤਾ ਵੀ ਅਸੀਂ ਆਉਣਾ ਵਾ?
ਉਹ ਫਿਰ ਆਏ ਸੀ ਉਹਨੂੰ ਰੁਪਿੰਦਰ ਨੂੰ ਲੈਣ।
ਅੱਛਾ ਅੱਛਾ।
ਹਾਂਜੀ ਹਾਂਜੀ।
ਉਹ ਚੱਲ ਜੇ ਤੁਸੀਂ ਉਹਨੂੰ ਖੜਨਾ ਵੀ ਸੀ ਤੇ ਫੋਨ ਤੇ ਕਰਦੇ ਵੀ ਅਸੀਂ ਅੰਕਲ ਜੀ ਆਉਣ ਲੱਗੇ ਆਂ ਜਾਂ ਕਿੱਦਾਂ।
ਹਾਂਜੀ। ਉਹ ਮੈਨੂੰ ਨਾ ਲਵਲੀ ਦਾ ਫੋਨ ਆਇਆ ਕਿ ਅੱਜ ਸ਼ਾਮ ਨੂੰ ਆ ਜਾਣਾ ਮੈਂ, ਤੇ ਤਾਂ ਕਰਕੇ ਫਿਰ ਆ ਗਏ ਆਪਾਂ ਲੈਣ।
ਅੱਛਾ। ਅੱਛਾ ਅੱਛਾ। ਚਲੋ ਉਹ ਤਾਂ ਕੋਈ ਗੱਲ ਨਹੀਂ ਆ।
ਹਾਂਜੀ।
ਕੋਈ ਚਾਹ ਪਾਣੀ ਪੀਤਾ ਜੇ?
ਹਾਂਜੀ, ਚਾਹ ਪੀ ਕੇ ਆਇਆ ਮੈਂ। ਮੈਂ ਪੁੱਛਿਆ ਮਾਸਟਰ ਜੀ ਕਿੱਥੇ ਆ, ਕਹਿੰਦੇ ਉੱਧਰ ਹੀ ਆ ਹਵੇਲੀ, ਮੈਂ ਇੱਧਰ ਹੀ ਆ ਗਿਆ।
ਅੱਛਾ ਅੱਛਾ। ਉਹ ਨਾ ਜੋਬਨ ਗਿਆ ਸੀ ਸਹੁਰੇ, ਤੇ ਅੱਗੇ ਉਹ ਸਾਰੇ ਕੰਮ ਕੁਮ ਕਰ ਲੈਂਦਾ ਸੀ, ਤੇ ਹੁਣ ਸਾਰੇ ਮੈਨੂੰ ਕਰਨੇ ਪੈਣ ਡੇ ਆ।
ਹਾਂਜੀ। ਹਾਂਜੀ ਹਾਂਜੀ। ਹਾਂ, ਔਖਾ ਹੋ ਜਾਂਦਾ ਇਕੱਲੇ ਬੰਦੇ ਦਾ।
ਉਹਨੂੰ 3-4 ਦਿਨ ਹੋ ਗਏ ਆ ਗਏ ਨੂੰ, ਤੇ ਕਹਿੰਦਾ ਵੀ ਡੈਡੀ ਮੈਨੂੰ ਵਾਹਵਾ ਚਿਰ ਹੋ ਗਿਆ ਗਿਆ ਨੂੰ ਸਹੁਰੇ, ਤੇ ਮੈਂ ਚੱਕਰ ਮਾਰ ਆਉਣਾ।
ਅੱਛਾ ਅੱਛਾ। ਠੀਕ ਹੈ।
ਮੈਂ ਕਿਹਾ ਚੱਲ ਤੇਰੀ ਮਰਜ਼ੀ ਆ। ਤੇ ਮੈਨੂੰ ਵੀ ਇਹ ਸੀ ਵੀ ਚੱਲ ਮੁੜ ਕੇ ਝੋਨੇ ਝਾਨੇ ਲੱਗਣ ਲੱਗ ਪੈਣੇ ਆ, ਤੇ ਕੰਮਾਂ ਦੇ ਦਿਨ ਮੁੜ ਕੇ ਕਿੱਥੇ ਤੁਰਿਆ ਫਿਰੂਗਾ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਵਾਹਤੀਆਂ ਪੈਲੀਆਂ?
ਆ ਪੈਲੀਆਂ ਪੁਲੀਆਂ ਵਾਹਤੀਆਂ ਵਾ, ਮਿੱਟੀ ਮਾਟੀ ਚਾੜਤੀ, ਹੁਣ ਸਿਰਫ ਪਾਣੀ ਛੱਡਣਾ ਇਹਨਾਂ 'ਚ।
ਹਾਂਜੀ। ਠੀਕ ਹੈ, ਠੀਕ ਹੈ।
ਹਾਂ।
ਹੋਰ ਸਿਹਤਾਂ ਠੀਕ ਹੈ ਜੀ?
ਬਸ ਵਧੀਆ, ਤੁਸੀਂ ਸੁਣਾਓ ਕਿੱਦਾਂ ਵਾ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਦਲਜੀਤ, ਆਪਣਾ ਲਵਲੀ ਦਾ ਕਿੱਦਾਂ ਵਾ ਉੱਥੇ ਕਾਰੋਬਾਰ ਠੀਕ ਠਾਕ ਆ?
ਹਾਂਜੀ। ਕੰਮ ਵਧੀਆ ਵਾ।
ਹਾਂ।
ਹਾਂਜੀ, ਸਵੇਰੇ ਜਾਂਦਾ 8 ਕੁ ਵਜੇ, 5 ਵਜੇ ਛੁੱਟੀ ਹੋ ਜਾਂਦੀ ਆ।
ਅੱਛਾ। ਤੇ ਫਿਰ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਉਹਦਾ?
ਰੋਟੀ ਪਾਣੀ ਦੋ ਤਿੰਨ ਬੰਦੇ ਹੈਗੇ ਆ, ਰਲ ਮਿਲ ਕੇ ਕਰ ਲੈਂਦੇ ਆ।
ਅੱਛਾ, ਚੱਲ ਫੇਰ ਤੇ ਵਧੀਆ।
ਹਾਂਜੀ, ਤੇ ਜੋਬਨ ਨੇ ਕਦੋਂ ਆਉਣਾ?
ਜੋ ਬੰਦਾ ਪਤਾ ਹੁਣ ਪਤਾ ਨਹੀਂ ਨਾ ਵੀ ਸਹੁਰੇ ਗਿਆ ਕਦੋਂ ਆਉਣਾ ਉਹਨੇ।
ਅੱਛਾ, ਤੁਸੀਂ ਕਹਿੰਦੇ 3-4 ਦਿਨ ਹੋ ਗਏ ਆ।
ਉਹ ਮੈਂ ਗਿਆ ਇਹਨੂੰ ਤੇ 3-4 ਦਿਨ ਹੋ ਗਏ ਆ, ਤੇ ਮੈਨੂੰ ਤਾਂ ਕਹਿੰਦਾ ਸੀ ਮੈਂ ਛੇਤੀ ਆ ਜਾਣਾ ਵਾ, ਤੇ ਚਿਰ ਬਾਅਦ ਗਿਆ, ਨਹੀਂ ਆਉਣ ਦਿੱਤਾ ਹੋਣਾ ਰਿਸ਼ਤੇਦਾਰਾਂ ਨੇ।
ਹਾਂਜੀ। ਠੀਕ ਹੈ। ਠੀਕ ਹੈ, ਠੀਕ ਹੈ। ਮੇਰਾ ਇਰਾਦਾ ਹੀ ਨਾ ਪਹਿਲੇ ਹੀ ਠੇਕੇ ਦੇ ਦਿੰਦੇ ਫੇਰ।
ਹਾਂ।
ਮੇਰੀ ਨਾ ਗੱਲ ਬਣਦੀ ਪਈ ਜੋਬ ਦੀ।
ਅੱਛਾ।
ਹਾਂਜੀ, ਤੇ ਮੇਰਾ ਇਰਾਦਾ ਸੀ ਪੈਲੀ ਫੇਰ ਠੇਕੇ ਦੇ ਦਿੰਦੇ, ਜੋਬਨ ਨੂੰ ਦੇ ਦਿੰਦੇ, ਵਧੀਆ ਸੀ।
ਓਏ ਉਹ ਤੇ ਦਲਜੀਤ ਵਾਹ ਲੈਣੀ ਸੀ ਉਹਨੇ।
ਹਾਂਜੀ।
ਪਰ ਜਦੋਂ ਤੁਸੀਂ ਫਿਰ ਆਪਣੀ ਉਦੋਂ ਛਡਾ ਨਹੀਂ ਸੀ ਲਈ ਵਿਆਹ ਦੇ ਵਿੱਚ।
ਹਾਂਜੀ ਹਾਂਜੀ, ਉਹ ਫਿਰ ਲਵਲੀ ਦੀ ਗੱਲ ਬਣ ਗਈ ਨਾ ਉੱਧਰ।
ਓਏ ਆਹੋ, ਮੈਂ ਗੱਲ ਮੰਨਦਾ ਵਾਂ।
ਹਾਂਜੀ।
ਉਹਨੇ ਫਿਰ ਇੱਥੇ ਲਾਗੇ ਲੈ ਲਈ ਸੀ 5-6 ਕਿੱਲੇ ਠੇਕੇ ਤੇ।
ਅੱਛਾ ਅੱਛਾ।
ਤੇ ਜੇ ਤੁਸੀਂ ਕਹਿੰਦੇ ਜੇ ਤੇ ਲਾਗੇ ਪਿੰਡ ਚੋਂ ਕਿਸੇ ਨੂੰ ਦਵਾ ਦਿੰਦੇ ਆ ਫਿਰ।
ਹਾਂ, ਲੱਭਣਾ ਪੈਣਾ ਬੰਦਾ ਕੋਈ, ਮੈਂ ਵੀ ਚੱਲ ਜਾਣਾ ਹੁਣ।
ਅੱਛਾ।
ਤੇ ਲਵਲੀ ਪਹਿਲਾਂ ਉੱਥੇ ਹੀ ਆ ਤੇ ਔਖਾ ਹੋ ਜਾਂਦਾ ਫਿਰ ਪੈਲੀ ਦਾ।
ਆਹੋ, ਨਹੀਂ ਜੋਬਨ ਕੋਲ ਨਹੀਂ ਇਹ ਕੰਮ ਹੋਣਾ ਹੁਣ।
ਅੱਛਾ ਅੱਛਾ, ਮੈਂ ਤੇ ਕਹਿੰਦਾ ਉਹੀ ਕਰ ਲੈਂਦਾ ਤਾਂ ਵਧੀਆ ਸੀ।
ਬਾਊ, ਇੰਨੀ ਪੈਲੀ ਕਿੱਦਾਂ ਸਾਂਭੂਗਾ? ਤੂੰ ਵੀ ਸਿਆਣਾ ਵਾ।
ਚਲੋ ਇਹ ਤੇ ਗੱਲ ਹੈਗੀ, ਕੋਈ ਗੱਲ ਨਹੀਂ, ਬੰਦਾ ਲੱਭ ਲਓ ਫਿਰ ਕੋਈ।
ਆਹੋ, ਕੋਈ ਗੱਲ ਨੀ, ਹੋਰ ਕਿਸੇ ਨੂੰ ਦਵਾ ਦਿੰਦੇ ਆ।
ਕੋਈ ਚੰਗਾ ਬੰਦਾ ਹੋਵੇ ਕੋਈ।
ਨਹੀਂ, ਇਮਾਨਦਾਰ ਲੱਭਾਂਗੇ।
ਹਾਂਜੀ ਹਾਂਜੀ।
ਇਹ ਜਿਹੜਾ ਠੇਕਾ ਠਾਕਾ ਦੇ ਦੇ।
ਠੀਕ ਹੈ, ਠੀਕ ਹੈ।
ਚੱਲ ਦਲਜੀਤ, ਫਿਰ ਘਰ ਚੱਲਦੇ ਆ, ਉੱਥੇ ਬਹਿੰਦੇ ਆ, ਪੱਠੇ ਬਾਣ ਕੇ ਕੁਤਰ ਲੂੰਗਾ।
ਚਲੋ ਕੋਈ ਨੀ।
ਚਲੋ ਆਓ ਚੱਲੀਏ।
ਮਾਸੀ ਜੀ, ਕੋਈ ਗੱਲ ਨਹੀਂ, ਮਾਸੜ ਜੀ ਨਹੀਂ ਨਾ ਠੀਕ, ਕੋਈ ਨਹੀਂ, ਫੇਰ ਭੇਜ ਦਾਂਗੇ ਅਸੀਂ ਛੇਤੀ ਇਹਨੂੰ।
ਚੱਲ ਪੁੱਤ, ਜਦੋਂ ਹੁਣ ਤੁਸੀਂ ਲੈਣ ਆ ਹੀ ਗਏ, ਫੇਰ ਦੀ ਤੇ ਫੇਰ ਵਾ ਨਾ ਵੀ ਕਦੋਂ ਤੁਸੀਂ ਘੱਲਣਾ ਤੇ ਕਦੋਂ ਉਹਨੇ ਵਿਚਾਰੀ ਨੇ ਆਉਣਾ ਵਾ। ਮੈਨੂੰ ਤੇ ਇਹ ਸੀਗਾ, ਚੱਲ ਪਿਓ ਧੀ ਗੱਲਾਂ ਕਰਦੇ ਰਹਿੰਦੇ ਸੀ।
ਹਾਂਜੀ।
ਤੇ ਉਹਨਾਂ ਦਾ ਹੀ ਮਨ ਹੋਰ ਹੋ ਜਾਂਦਾ ਸੀ।
ਇਹ ਤੇ ਗੱਲ ਸਹੀ ਆ।
ਤਾਂ ਕਰਕੇ ਕਹਿਣ ਡੇ ਹਾਂ, ਓਦਾਂ ਗਲਤ ਕੋਈ ਨਹੀਂ ਗੀ।
ਅਸੀਂ ਵੀ ਚਲੋ ਤਾਂ ਹੀ ਆ ਗਏ, ਲਵਲੀ ਨੇ ਆ ਜਾਣਾ ਨਾ ਸ਼ਾਮ ਨੂੰ, ਤੇ ਅਸੀਂ ਕਿਹਾ ਚੱਲ ਉਹ ਤੋਂ ਪਹਿਲਾਂ ਪਹਿਲਾਂ ਲੈ ਜਾਂਦੇ ਆ।
ਅੱਛਾ, ਰੁਪਿੰਦਰ ਨੇ ਤੇ ਨਹੀਂ ਮੈਨੂੰ ਦੱਸਿਆ ਵੀ ਆਉਣਾ ਵਾ ਸ਼ਾਮ ਨੂੰ।
ਇਹਨਾਂ ਨੂੰ ਫੋਨ ਆਇਆ ਸੀ ਤੇ ਕਹਿਣ ਡੇ ਸੀ ਸ਼ਾਮ ਤੱਕ ਆ ਜਾਣਾ ਮੈਂ।
ਅੱਛਾ ਅੱਛਾ, ਠੀਕ ਆ।
ਹਾਂਜੀ।
ਚੱਲ ਕੋਈ ਗੱਲ ਨਹੀਂ ਪੁੱਤ, ਜੇ ਤੁਸੀਂ ਆ ਹੀ ਗਏ ਜੇ ਤੇ ਲੈ ਜਾਓ ਹੁਣ ਫਿਰ।
ਹਾਂਜੀ, ਕੋਈ ਨਹੀਂ।
ਅਸੀਂ ਤਾਂ ਟਾਈਮ ਪਾਸ ਕਰਨਾ ਹੀ ਆ ਜਿੱਦਾਂ ਵੀ ਹੋਊਗਾ।
ਤੇ ਹਾਂਜੀ, ਤੁਸੀਂ ਰੋਟੀ ਦੀ ਖੇਚਲ ਨਹੀਂ ਕਰਨੀ ਸੀ, ਅਸੀਂ ਤੇ ਰੋਟੀ ਖਾ ਕੇ ਆਏ ਸੀ।
ਨਹੀਂ ਨਹੀਂ ਪੁੱਤ, ਰੋਟੀ ਤਾਂ ਖਾਣੀ ਆ ਨਾ ਹੁਣ, ਰੋਟੀ ਖਾ ਕੇ ਜਾਣਾ ਵਾ। ਕੋਈ ਨਹੀਂ, ਰੁਪਿੰਦਰ ਤਿਆਰ ਹੀ ਆ, ਇਦਾਂ ਹੀ ਚੱਲ ਜਾਣਾ ਉਹਨੇ।
ਠੀਕ ਹੈ। ਠੀਕ ਹੈ, ਕੋਈ ਨਹੀਂ।
ਤੇ ਪਰ ਇਹ ਆ ਵੀ ਚੱਲ ਮੈਨੂੰ ਤੇ ਇਹੋ ਹੀ, ਤੁਸੀਂ ਵੀ ਨਹੀਂ ਨਾ ਦੱਸਿਆ ਪਹਿਲਾਂ ਵੀ ਅਸੀਂ ਲੈਣ ਆਉਣਾ ਵਾ।
ਹਾਂਜੀ ਹਾਂਜੀ, ਸਾਡੀ ਵੀ ਅਚਾਨਕ ਹੀ ਸਲਾਹ ਬਣ ਗਈ।
ਚੱਲ ਪੁੱਤ, ਅੱਗੇ ਵੀ ਤਾਂ ਤੂੰ ਇਕੱਲੀ ਰਹਿੰਦੀ ਸੀ, ਫਿਰ ਕੀ ਸੀਗਾ ਜੇ ਚਾਰ ਦਿਨ ਰਹਿ ਪੈਂਦੀ ਤੇ।
ਕੋਈ ਨਹੀਂ ਮਾਸੀ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਫੇਰ ਛੇਤੀ ਭੇਜ ਦੂੰਗੀ। ਲਵਲੀ ਚੱਲ ਜੂਗਾ ਤੇ ਫੇਰ ਘਲਾ ਦਾਂਗੇ ਅਸੀਂ।
ਚਲੋ ਕੋਈ ਗੱਲ ਨਹੀਂ, ਚੱਲ ਜਾਂਦੀ ਆ ਨਾਲ ਤੁਹਾਡੇ।
ਹਾਂਜੀ, ਫਿਰ ਤੁਹਾਨੂੰ ਵੀ ਪਤਾ ਹੁਣ ਚੰਗੇ ਨਹੀਂ ਲੱਗੀਦਾ, ਉਹ ਘਰ ਆ ਜਾਏਗਾ ਤੇ ਫਿਰ ਇਹ ਇੱਥੇ ਹੋਊਗੀ, ਉਦੋਂ ਵੀ ਸ਼ਦੈਣ ਨਾਲ ਆ ਗਈ, ਤੁਹਾਨੂੰ ਪਤਾ ਹੀ ਆਂਢ ਗੁਆਂਢ ਬੜੀਆਂ ਗੱਲਾਂ ਕਰਦੇ ਆ ਕਿ ਨਾਲ ਹੀ ਚੱਲ ਗਈ ਆ। ਤੇ ਹੁਣ ਅਸੀਂ ਇਹ ਸੋਚਣ ਡੇ ਕਿ ਚਲੋ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਲੈ ਆਉਂਦੇ ਆ, ਫਿਰ ਗੁਆਂਢੀਆਂ ਨੇ ਗੱਲਾਂ ਕਰਨੀਆਂ ਕਿ ਹਜੇ ਤੱਕ ਆਈ ਨਹੀਂ ਆ।
ਚੱਲ ਕੋਈ ਗੱਲ ਨਹੀਂ ਪੁੱਤ, ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ।
ਹਾਂਜੀ।
ਲੋਕਾਂ ਨੇ ਤਾਂ ਕਰਨੀਆਂ ਹੀ ਹੁੰਦੀਆਂ ਗੱਲਾਂ, ਭਾਵੇਂ ਚੰਗਾ ਕੰਮ ਕਰ ਲਓ ਤੇ ਭਾਵੇਂ ਮਾੜਾ ਕਰ ਲਓ।
ਇਹ ਤੇ ਗੱਲ ਸਹੀ। ਹਾਂਜੀ।
ਚੱਲ ਕੋਈ ਗੱਲ ਨਹੀਂ, ਬਹੁਤ ਪੁੱਤ ਤੂੰ ਤੇ ਮੈਂ ਨਾ ਰੁਪਿੰਦਰ ਨੂੰ ਕਵਾਂ ਰੋਟੀ ਲੈ ਕੇ ਆਵੇ।
ਠੀਕ ਆ। ਜੇ ਅਸੀਂ ਹੁਣ ਆ ਹੀ ਗਏ ਆ ਤੇ ਗੱਲਾਂ ਕਰਨ ਦਾ ਕੀ ਮਤਲਬ ਹੋਇਆ? ਇਹ ਤਾਂ ਰੁਪਿੰਦਰ ਨੂੰ ਵੀ ਸਮਝ ਹੋਣੀ ਚਾਹੀਦੀ ਆ ਕਿ ਮੇਰਾ ਉਹੀ ਘਰ ਵਾ, ਹੁਣ ਮੈਂ ਟਾਈਮ ਨਾਲ ਚੱਲ ਜਾਂ।
ਸਬਜ਼ੀ ਤੇ ਲੱਗੀ ਆ, ਪੁੱਛ ਲੈਣੀ ਇਹਨਾਂ ਨੂੰ ਕੀ ਆਂਦੇ।
ਸਬਜ਼ੀ ਤੋੜਨ ਦੇ ਜੇ ਇਹਨਾਂ ਦੀ?
ਵੇਖਣ ਹੀ ਦਈ ਆ ਜੀ, ਮੈਂ ਤੁਹਾਨੂੰ ਪੁੱਛ ਕੇ ਹੀ ਤੋੜੂੰਗੀ, ਇਹ ਨਾ ਹੋਏ ਬਾਅਦ ਚੋਂ ਸਾਨੂੰ ਕਹਿਣ ਵੀ ਤੁਸੀਂ ਸਬਜ਼ੀ ਕਿਉਂ ਤੋੜ ਲਈ।
ਨਹੀਂ, ਉਦੋਂ ਤਾਂ ਮੈਨੂੰ ਕਹਿੰਦੇ ਸੀ, ਕਹਿੰਦੇ ਕੋਈ ਨਹੀਂ ਜੇ ਲੋੜ ਪਏਗੀ ਤੋੜ ਲਿਓ।
ਵੇਖ ਲਓ ਫਿਰ, ਮੈਂ ਤੋੜ ਕੇ ਬਣਾ ਹੀ ਲੈਣੀ ਥੋੜੀ ਬਹੁਤੀ।
ਅੱਛਾ ਮੇਰੀ ਗੱਲ ਸੁਣੋ, ਆ ਪੈਸੇ ਮਿਲੇ ਅੱਜ ਥੋੜੇ ਜਿਹੇ।
ਅੱਛਾ।
ਤੇ ਉਹ ਮੇਰਾ ਇਰਾਦਾ ਵੀ ਸ਼ਹਿਰ ਚੱਲੀਏ ਜਾਂ ਅੱਡੇ ਤੋਂ ਵੇਖ ਲਈਏ, ਦੋ ਕੁਰਸੀਆਂ ਲੈ ਆਈਏ ਤੇ ਨਾਲੇ ਕੋਈ ਚੀਜ਼ ਚੂਜ਼ ਹੋਰ ਚਾਹੀਦੀ ਘਰ ਤੇ ਲੈ ਆਓ।
ਚਲੋ ਵੇਖ ਲਓ, ਮੈਂ ਤਾਂ ਕਹਿੰਦੀ ਤੁਸੀਂ ਲੈ ਆਉਂਦੇ ਸਗੋਂ।
ਉਹ ਨਹੀਂ, ਤੁਸੀਂ ਨਾਲ ਚੱਲੋ ਮੇਰੇ ਤੇ ਫਿਰ ਹੋਣੇ ਇਕੱਠੇ।
ਚਲੋ ਫਿਰ ਮਾੜਾ ਜਿਹਾ ਮੈਂ ਲੋਕ ਲੂਕ ਲਾ ਦਾਂ ਹਨਾ।
ਆਹ ਲਾ ਦਿਓ, ਜਿੰਦਰਾ ਮਾਰ ਦਿਓ।
ਹਾਂ।